ਹੈ। ਲਵਲੀ ਨੱਥੂ ਵਾਲੀ, ਇਹਦੇ ਲਈ ਵੀ ਤਾੜੀਆਂ ਮਾਰੋ ਯਾਰ। ਨਵਾਂ ਮੁੰਡਾ ਸਿਰਾ ਹੀ ਲਾ ਗਿਆ। ਦੀਪ ਨੂੰ ਕਹਿੰਦੇ ਤਗੜਾ ਨੰਬਰ, ਪਰ ਸਾਹਮਣੇ ਕਬੱਡੀ ਪੈ ਰਹੀ ਹੈ। ਬੜਾ ਵਧੀਆ ਮੁਕਾਬਲਾ ਧੱਲੇਕੇ ਦਾ ਕਬੱਡੀ ਕੱਪ ਹੈ। ਚਾਰ ਚੁਫੇਰਾ ਭਰਿਆ ਹੋਇਆ ਹੈ। ਦੁਨੀਆ ਕਹਿੰਦੇ ਪੱਬਾਂ ਤੇ। ਲਓ ਬੁੱਟਰ ਵਾਲਾ ਸੁੱਖਾ ਕੋਸ਼ਿਸ਼ ਕਰਦਾ ਹੋਇਆ, ਗੋਰੇ ਬੁੱਟਰ ਹੋਣਾਂ ਦਾ, ਨੇਕੀ ਬੁੱਟਰ ਹੋਣਾਂ ਦਾ ਤੇ ਖੀਰਾ ਬੁੱਟਰ ਕੈਨੇਡਾ ਤੋਂ ਵੱਡੇ ਪੱਧਰ ਤੇ ਸਪੋਰਟ ਕਰਦਾ ਹੈ। ਲਓ ਪਈ ਹੋਈ ਰੇਡ ਤੇ ਨੰਬਰ ਕਹਿੰਦੇ ਜਾਫੀਆਂ ਦਾ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰੀ ਕਰ ਲੈਣ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਆ, ਅਗਲੀ ਕਬੱਡੀ ਪਾਉਣ ਦੇ ਲਈ ਮਨ ਸਿੰਘ ਦੁਲਟ।
ਲਵਜੀਤ ਧਾਲੀਵਾਲ, ਜਸਪ੍ਰੀਤ ਧਾਲੀਵਾਲ, ਉਹਨਾਂ ਵੱਲੋਂ ਵੱਡੇ ਮਾਣ ਪਿਆਰ ਆ, ਬਹੁਤ ਬਹੁਤ ਧੰਨਵਾਦ। ਲਓ, ਧਿਆਨ ਨਾਲ, ਧਿਆਨ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਕੋਈ ਗੱਲ ਨਹੀਂ।
ਯਾਰ ਜਿੱਤ ਜਿੱਤ ਹਾਰ ਵੱਖਰੀ ਗੱਲ।
ਬੁੱਟਰਾਂ ਦਾ। ਆ ਜਾਣ ਗਰਾਊਂਡ ਦੇ ਲਾਗੇ, ਮੇਰੀ ਬੇਨਤੀ ਹੈ, ਭੈਣੀ ਤੇ ਰੋਡੂ ਕਲੱਬ ਕਾਉਂਕੇ।
ਇਹ ਆ ਗਿਆ, ਆ ਗਿਆ। ਇਹਦੇ ਲਈ ਦੀਪੂ USA, Gaggi USA ਤੇ ਸਾਡੇ ਸ਼ਰਮਾ ਜੀ ਕੜਿਆਲ ਵਾਲੇ 500 ਦੇ ਮਾਣ, ਪਰ ਭਗੀਰਥ ਬੁੱਟਰ ਵਾਲਾ ਹੈ। ਓ ਸ਼ੀਲੂ, ਸ਼ੀਲੂ ਹੋਰ ਕੁਛ ਭਗੀਰਥ ਉਹਦੀ ਵੀ ਸੁਣ ਲਾ।
ਜਿਹੜਾ ਪਿਛਲਾ ਮੈਚ ਹੋਇਆ ਸੀ ਜੰਡਾਂ ਵਾਲਾ ਤੇ ਲੰਡੇ ਕੇ।
ਉਧਰ ਅਮਰ ਦੇ ਅੱਗੇ ਯਾਰ।
ਹਾਂਜੀ।
ਹਾਂ ਬਾਈ, ਜਿੱਤ ਹਾਰ ਵੱਖਰੀ ਗੱਲ।
ਹੈ ਬਈ ਵੀਰ ਬਣਦੇ ਜਲਦੀ ਨਾਲ ਆ ਜਾਣ ਕਿਰਪਾ ਕਰਕੇ। ਭਿੰਡਰ ਤੇ ਠੀਕਰੀ ਵਾਲਾ ਆਓ ਫੇਰ ਆ ਗਿਆ। ਆਓ ਕਹਿੰਦਾ ਟੱਚ ਲਾਉਣਾ ਤੇ ਲਾਉਣਾ ਸ਼ੀਲੂ ਨੂੰ ਹੀ ਐ।
ਇਹ
ਇੱਥੇ ਰੱਖ।
ਕਿਆ ਬਾਤ ਹੈ।
ਇੱਥੇ ਰੱਖ। ਵਾਹ ਤੇਰੇ ਸੋਹਣਿਆ।
ਪਿੰਡ ਕਿਹੜਾ, ਪਿੰਡ ਕਿਹੜਾ ਤੇਰਾ? ਜਨੇਤਪੁਰਾ ਪਿੰਡ। ਕੀ ਨਾਂ ਤੇਰਾ? ਹਾਂ, ਧੰਨਾ ਨਾਮ ਬਾਈ, ਜਨੇਤਪੁਰਾ ਪਿੰਡ ਆ। ਕਹਿੰਦਾ ਮੈਂ ਜਨੇਤਪੁਰੇ ਵਾਲੇ ਅੰਤਰ ਦਾ ਸ਼ਾਗਿਰਦ ਹਾਂ। ਤੇ ਮੁੰਡੇ ਨੇ ਮਨ ਖੁਸ਼ ਕੀਤਾ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਧੰਨਾ ਜਨੇਤਪੁਰੇ ਵਾਲਾ।
ਆਓ ਜੀ, ਭਿੰਡਰ ਤੇ ਠੀਕਰੀ ਵਾਲਾ, ਭੈਣੀ ਤੇ ਰੋਡੂ ਕਲੱਬ ਕਾਉਂਕੇ, ਰੌਤਾਂ ਤੇ ਬੁਈਆਂ ਵਾਲਾ, ਮੋਗਾ ਵੀ ਤੇ ਭਦੌੜ, ਸੁਰਖਪੁਰ ਤੇ ਮੀਨੀਆਂ। ਇਹ ਟੀਮਾਂ ਕਿਰਪਾ ਕਰਕੇ ਆ ਜਾਣ ਬਿਨਾਂ ਕਿਸੇ ਦੇਰੀ ਤੋਂ।
ਜਗਰੂਪ ਸਿੰਘ ਜੌਲ ਕੈਨੇਡਾ ਤੇ ਜੋਰਾ ਜੌਲ ਕੈਨੇਡਾ, ਉਹਨਾਂ ਵੱਲੋਂ 500 ਦੇ ਮਾਣ ਇਸ ਨੌਜਵਾਨ ਦੇ ਲਈ ਆਏ ਆ, ਧੰਨੇ ਜਨੇਤਪੁਰੇ ਵਾਲੇ ਦੇ ਲਈ।
ਬਹੁਤ ਬਹੁਤ ਧੰਨਵਾਦ। ਰਾਜਾ ਯੂਕੇ ਤੇ ਜੱਸਾ ਯੂਕੇ, ਉਹ ਵੀ ਸਾਡੇ ਵੀਰ ਇਹਨਾਂ ਮੈਚਾਂ ਨਾਲ ਲਾਈਵ ਜੁੜੇ ਹੋਏ ਆ, ਵੱਡਾ ਧੰਨਵਾਦ ਕਰਦੇ ਆ। ਅਵਤਾਰ ਡਾਕਟਰ ਜੀ ਦਾ ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਦੀ ਵੱਡੀ ਹਾਜ਼ਰੀ ਹੈ ਸਾਡੇ ਨਗਰ ਡਿਸਪੈਂਸਰੀ ਦੇ।